Waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੇ raag prabhati ਵਿੱਚ ਦਰਜ ਸ਼ਬਦ "ਤੇਰਾ ਨਾਮ ਰਤਨ ਕਰਮ ਚਾਨਣ ਸੁਰਤ ਤਿੱਥੇ ਲੋਏ" ਤੇ ਗੱਲ ਕਰ ਰਹੇ ਹਾਂ।
ਹਾਂਜੀ।
ਤੇ ਇਹ ਸ਼ਬਦ ਨਾ ਇੱਕ ਬਹੁਤ ਹੀ ਬੁਨਿਆਦੀ ਸਵਾਲ ਪੁੱਛਦਾ ਹੈ।
ਕਿਹੜਾ ਸਵਾਲ?
ਕਿ ਅੱਜ ਦੀ ਦੁਨੀਆ ਵਿੱਚ ਜਿੱਥੇ ਹਰ ਪਾਸੇ ਇੰਨੀ ਭਟਕਣਾ ਤੇ ਸ਼ੋਰ ਹੈ, ਅਸਲ ਸਪਸ਼ਟਤਾ ਕਿੱਥੋਂ ਮਿਲੇ, ਸਥਿਰਤਾ ਕਿੱਥੋਂ ਆਵੇ?
ਹਾਂਜੀ। ਹੂੰ ਬਹੁਤ ਹੀ ਢੁਕਵਾਂ ਸਵਾਲ ਹੈ ਅੱਜ ਦੇ ਸਮੇਂ ਲਈ। ਤਾਂ ਆਓ ਦੇਖੀਏ ਕਿ ਇਹ ਸ਼ਬਦ ਇਸ ਦਾ ਜਵਾਬ ਕਿਵੇਂ ਦਿੰਦਾ ਹੈ।
ਬਿਲਕੁਲ। ਸ਼ਬਦ ਦੀ ਸ਼ੁਰੂਆਤ ਹੀ ਮਤਲਬ ਇੱਕ ਰੋਸ਼ਨੀ ਨਾਲ ਹੁੰਦੀ ਹੈ।
ਹਾਂ।
ਤੇਰਾ ਨਾਮ ਰਤਨ ਕਰਮ ਚਾਨਣ ਸੁਰਤ ਤਿੱਥੇ ਲੋਏ।
ਜੀ।
ਇਸ ਦਾ ਮਤਲਬ ਇਹ ਹੋਇਆ ਕਿ ਪਰਮਾਤਮਾ ਦਾ ਨਾਮ ਇੱਕ ਕੀਮਤੀ ਰਤਨ ਵਰਗਾ ਹੈ।
ਤੇਰਾ ਨਾਮ ਰਤਨ।
ਹਾਂ, ਤੇ ਇਹ ਮਿਲਦਾ ਹੈ ਉਸ ਦੀ ਮਿਹਰ, ਉਸ ਦੇ ਕਰਮ ਨਾਲ, ਤੇ ਜਿਸ ਦੇ ਅੰਦਰ ਇਹ ਵਸ ਜਾਂਦਾ ਹੈ, ਉਸ ਦੀ ਸੁਰਤ ਵਿੱਚ, ਮਤਲਬ ਚੇਤਨਾ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਚਾਨਣ ਸੁਰਤ ਤਿੱਥੇ ਲੋਏ।
ਇਹ ਤਾਂ ਹੋ ਗਈ ਗਿਆਨ ਦੇ ਪ੍ਰਕਾਸ਼ ਦੀ ਗੱਲ, ਪਰ ਨਾਲ ਹੀ ਸ਼ਬਦ ਕਹਿੰਦਾ ਹੈ ਕਿ ਸੰਸਾਰ ਅੰਧੇਰ ਅੰਧੀ ਵਾਪਰੇ।
ਹਾਂ, ਇਹ ਗੱਲ ਤਾਂ ਅੱਜ ਬਹੁਤ ਸੱਚੀ ਲੱਗਦੀ ਹੈ।
ਹਾਂ।
ਇਹ ਸਿਰਫ ਸੂਰਜ ਦੀ ਰੋਸ਼ਨੀ ਦੀ ਕਮੀ ਨਹੀਂ ਹੈ ਨਾ?
ਨਹੀਂ, ਬਿਲਕੁਲ ਨਹੀਂ। ਇਹ ਹਨੇਰਾ ਸ਼ਾਇਦ ਬਹੁਤਾਂ ਗੱਲਾਂ ਕਰਨ ਨਾਲ ਜਾਂ ਟੀਵੀ ਮੀਡੀਆ ਦੇ ਸ਼ੋਰ ਦਾ ਹੈ, ਜਾਂ ਫਿਰ ਸੋਸ਼ਲ ਮੀਡੀਆ ਦੀ ਬੇਅੰਤ ਭਟਕਣਾ, ਜਾਂ ਮਾਇਆ ਦੇ ਮੋਹ ਵਿੱਚ ਫਸ ਕੇ ਇਹ ਚਾਹੀਦਾ ਉਹ ਚਾਹੀਦਾ ਕਰ ਕਰਕੇ ਜਿੱਥੇ ਅਸੀਂ ਅਸਲ ਚੀਜ਼ਾਂ ਦੀ ਕੀਮਤ ਹੀ ਭੁੱਲ ਜਾਂਦੇ ਹਾਂ।
ਬਿਲਕੁਲ ਸਹੀ ਕਿਹਾ। ਇਹ ਮਾਇਆ ਦੇ ਮੋਹ ਦਾ ਹਨੇਰਾ ਹੈ ਤੇ ਉਸ ਦਾ ਅੱਜ ਦਾ ਰੂਪ ਸੋਸ਼ਲ ਮੀਡੀਆ ਉਹੀ ਹੈ ਜਿਸ ਦੀ ਤੁਸੀਂ ਹੁਣੇ ਗੱਲ ਕੀਤੀ ਹੈ।
ਜੀ ਬਿਲਕੁਲ। ਇਹ ਇੱਕ ਅਜਿਹੀ ਮਾਨਸਿਕ ਧੁੰਦ ਹੈ ਜਿਸ ਵਿੱਚ ਇਨਸਾਨ ਨੂੰ ਸਹੀ ਗਲਤ ਦੀ ਪਛਾਣ ਨਹੀਂ ਰਹਿੰਦੀ ਤੇ ਅਸੀਂ ਅਸਲ ਆਤਮਿਕ ਗਿਆਨ ਗਵਾ ਬੈਠਦੇ ਹਾਂ। ਸਗਲ ਲੀਜੈ ਖੋਏ।
ਅੱਛਾ, ਇਸੇ ਲਈ ਅੱਗੇ ਕਿਹਾ ਗਿਆ ਹੈ ਕਿ ਸੰਸਾਰ ਸਗਲ ਵਿਕਾਰ।
ਮਤਲਬ ਨਾਮ ਤੋਂ ਬਿਨਾਂ ਇਹ ਦੁਨੀਆ ਵਿਕਾਰਾਂ ਦੇ ਵਿਕਾਰਾਂ ਦੇ ਰੋਗ ਨਾਲ ਗ੍ਰਸਤ ਹੈ। ਇੱਕ ਮਨ ਦੀ ਅੰਦਰੂਨੀ ਬਿਮਾਰੀ 'ਚ ਫਸੀ ਹੋਈ ਹੈ।
ਜੀ, ਸਾਰਾ ਸੰਸਾਰ ਹੀ ਵਿਕਾਰਾਂ ਦੇ ਰੋਗ ਵਿੱਚ ਹੈ। ਤੇ ਇਸ ਬਿਮਾਰੀ ਦਾ ਕੋਈ ਇਲਾਜ?
ਹਾਂ, ਤੇ ਇਲਾਜ ਬਹੁਤ ਸਾਫ਼-ਸਾਫ਼ ਤੇ ਸਿਰਫ ਇੱਕ ਦੱਸਿਆ ਗਿਆ ਹੈ।
ਕੀ?
ਤੇਰਾ ਨਾਮ ਦਾਰੂ ਅਵਰ ਨਾਸਤ। ਮਤਲਬ ਇਹਨਾਂ ਵਿਕਾਰ ਰੋਗਾਂ ਦੀ ਦਵਾਈ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਹੈ।
ਹੋਰ ਕੋਈ ਇਲਾਜ ਨਹੀਂ, ਅਵਰ ਨਾਸਤ।
ਕੋਈ ਹੋਰ ਇਲਾਜ ਨਹੀਂ ਹੈ, ਕਿਉਂਕਿ ਉਹ ਪਰਮਾਤਮਾ ਹੀ ਸਭ ਕੁਝ ਕਰਨ ਵਾਲਾ ਹੈ, ਕਰਨਹਾਰ ਹੈ ਤੇ ਬੇਅੰਤ ਹੈ, ਕਰਨਹਾਰ ਅਪਾਰ।
ਅਤੇ ਇਸ ਨਾਮ ਰੂਪੀ ਦਵਾਈ ਦੀ ਕੀਮਤ, ਉਸ ਬਾਰੇ ਜੋ ਤੁਲਨਾ ਕੀਤੀ ਗਈ ਹੈ, ਉਹ ਤਾਂ ਹੈਰਾਨ ਕਰ ਦਿੰਦੀ ਹੈ।
ਬਿਲਕੁਲ।
ਪਾਤਾਲਪੁਰੀਆਂ ਇੱਕ ਪਾਰ ਹੋ ਵਵੇਂ ਲੱਖ ਕਰੋੜ। ਜੇ ਸਾਰੇ ਪਾਤਾਲ ਤੇ ਸਾਰੀਆਂ ਪੁਰੀਆਂ ਨੂੰ ਤਕੜੀ 'ਚ ਲੱਖਾਂ ਕਰੋੜਾਂ ਵਾਰ ਵੀ ਤੋਲ ਲਓ,
ਤੇਰੇ ਲਾਲ ਕੀਮਤ ਤਾਂ ਪਵੈ ਜਾਂ ਸਿਰੇ ਹੋਵੈ ਹੋਰ। ਪਰਮਾਤਮਾ ਦੇ ਨਾਮ ਦੀ ਕੀਮਤ ਸਿਰਫ ਤਾਂ ਹੀ ਪੈ ਸਕਦੀ ਏ ਜੇ ਦੂਜੇ ਪਾਸੇ ਜਾਂ ਸਿਰੇ ਦੁਨੀਆ ਦੇ ਬਾਕੀ ਸਾਰੇ ਧਨ ਪਦਾਰਥ ਛੱਡ ਕੇ ਸਿਰਫ ਪਰਮਾਤਮਾ ਦੇ ਨਾਲ ਦੀਆਂ ਸਿਫਤਾਂ ਹੋਵੇ ਹੋਵੇ ਹੋਰ।
ਇਹ ਜਿਹੜੀ ਤੁਲਨਾ ਹੈ, ਇਹ ਤਾਂ ਸੋਚ ਤੋਂ ਵੀ ਪਰੇ ਹੈ। ਇਸ ਤੁਲਨਾ ਦਾ ਮਕਸਦ ਕੀ ਹੈ?
ਇਹ ਸਾਨੂੰ ਇਹ ਦਿਖਾਉਣ ਲਈ ਹੈ ਕਿ ਜਿੰਨਾ ਦੁਨਿਆਵੀ ਚੀਜ਼ਾਂ ਨੂੰ ਅਸੀਂ ਇੰਨਾ ਵੱਡਾ ਤੇ ਕੀਮਤੀ ਸਮਝਦੇ ਹਾਂ, ਉਹ ਨਾਮ ਦੀ ਸੱਚਾਈ ਦੇ ਸਾਹਮਣੇ ਕੁਝ ਵੀ ਨਹੀਂ ਹਨ।
ਹਾਂ, ਸਹੀ ਗੱਲ ਹੈ। ਇੱਥੇ ਇੱਕ ਹੋਰ ਵਿਚਾਰ ਹੈ ਜਿਹੜਾ ਮਤਲਬ ਆਮ ਤਜਰਬੇ ਦੇ ਬਿਲਕੁਲ ਉਲਟ ਲੱਗਦਾ ਹੈ।
ਹਾਂਜੀ। ਕਿਹੜਾ?
ਦੁੱਖਾਂ ਤੇ ਸੁੱਖ ਉਪਜੈ।
ਜ਼ਿਆਦਾਤਰ ਲੋਕ ਤਾਂ ਦੁੱਖ ਤੋਂ ਭੱਜਦੇ ਨੇ।
ਹਾਂ, ਇਹ ਇੱਕ ਬਹੁਤ ਡੂੰਘਾ ਵਿਚਾਰ ਹੈ ਕਿ ਜਦੋਂ ਦੁੱਖ ਆਉਂਦਾ ਹੈ ਤਾਂ ਉਹ ਇੱਕ ਝਟਕਾ ਹੁੰਦਾ ਹੈ।
ਹੂੰ ਝਟਕਾ।
ਹਾਂ, ਇੱਕ ਝਟਕਾ ਜੋ ਸਾਨੂੰ ਸੰਸਾਰਿਕ ਸੁੱਖਾਂ ਦੇ ਨਸ਼ੇ ਤੋਂ ਜਗਾਉਂਦਾ ਹੈ।
ਹੂੰ
ਉਸ ਦੁੱਖ ਵਿੱਚ ਹੀ ਇਨਸਾਨ ਆਪਣੇ ਵਿਕਾਰਾਂ ਨੂੰ ਪਛਾਣਦਾ ਹੈ।
ਤੇ ਫਿਰ ਉਹਨਾਂ ਨੂੰ ਛੱਡਦਾ ਹੈ।
ਬਿਲਕੁਲ, ਉਹਨਾਂ ਨੂੰ ਛੱਡ ਕੇ ਅਸਲ ਸਦੀਵੀ ਸੁੱਖ ਵੱਲ ਮੁੜਦਾ ਹੈ।
ਇਸ ਦੇ ਉਲਟ ਜਿਹੜੇ ਝੂਠੇ ਸੁੱਖਾਂ ਵਿੱਚ ਮਸਤ ਹੋ ਕੇ ਰੱਬ ਨੂੰ ਭੁੱਲ ਜਾਂਦੇ ਨੇ, ਅਸਲ ਵਿੱਚ ਉਹੀ ਅਖੀਰ ਵਿੱਚ ਦੁਖੀ ਹੁੰਦੇ ਹਨ। ਸੁਖੀ ਹੋਵੈ ਦੁੱਖ।
ਤਾਂ ਦੁੱਖ ਇੱਕ ਤਰ੍ਹਾਂ ਦਾ ਆਤਮਿਕ ਜਾਗਰਣ ਦਾ ਸਾਧਨ ਬਣ ਸਕਦਾ ਹੈ।
ਹਾਂ, ਇੱਕ ਤਰੀਕਾ ਬਣ ਸਕਦਾ ਹੈ।
ਤੇ ਸ਼ਬਦ ਦੇ ਆਖਰੀ ਬੰਦ ਵਿੱਚ ਗੁਰੂ ਸਾਹਿਬ ਅ, ਨਾਮ ਦੀ ਮਹੱਤਤਾ ਦੱਸ ਰਹੇ ਨੇ।
ਜਿਤ ਮੁਖ ਤੂੰ ਸਲਾਹੀਐ ਤਿਤ ਮੁਖ ਕੈਸੀ ਭੂਖ। ਜਿਸ ਮਨੁੱਖ ਦੇ ਮੂੰਹ ਤੋਂ ਪਰਮਾਤਮਾ ਦੀ ਸਿਫਤ ਸਲਾਹ ਦੇ ਬੋਲ ਨਿਕਲਦੇ ਹਨ, ਉਸ ਮੁਖ ਉਸ ਮਨੁੱਖ ਫਿਰ ਕੋਈ ਸੰਸਾਰਿਕ ਪਦਾਰਥਾਂ ਦੀ ਭੁੱਖ ਨਹੀਂ ਲੱਗਦੀ।
ਤੇ ਜਿਹੜੇ ਨਾਮ ਨਹੀਂ ਜਪਦੇ, ਉਹਨਾਂ ਨੂੰ ਤਾਂ ਗੁਰੂ ਸਾਹਿਬ ਮੂਰਖ ਆਖ ਰਹੇ ਨੇ।
ਹਾਂ ਹਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਹੇ ਮਨੁੱਖ, ਤੂੰ ਇਕੱਲਾ ਮੂਰਖ ਹੋਵੇਂਗਾ। ਨਾਨਕ ਮੂਰਖਾ ਇੱਕ ਮੂਰਖੋ ਇੱਕ ਤੂੰ ਇਸ ਜਗਤ ਵਿੱਚ ਜੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਦਾ, ਬਾਕੀ ਹਰ ਕੋਈ ਇਸ ਜਗਤ ਵਿੱਚ ਨਾਮ ਜਪ ਰਿਹਾ ਤੇ ਉਹ ਲੋਕ ਭਲੇ ਹਨ, ਅਵਰ ਭਲਾ ਸਹਿਸਾਰ।
ਤਾਂ ਫਿਰ ਇਹ ਸਾਰੇ ਗਿਆਨ ਦੇ ਅੰਤ ਵਿੱਚ ਇੱਕ ਬਹੁਤ ਸਪਸ਼ਟ ਚੋਣ ਤੇ ਚੇਤਾਵਨੀ ਦਿੱਤੀ ਗਈ।
ਹਾਂ, ਬਿਲਕੁਲ ਸਪਸ਼ਟ ਕਿਹਾ ਗਿਆ ਹੈ ਕਿ ਜਿਸ ਸਰੀਰ ਜਾਂ ਮਨ ਵਿੱਚ ਨਾਮ ਦਾ ਪ੍ਰਕਾਸ਼ ਨਹੀਂ ਹੁੰਦਾ, ਜਿਤ ਤਨ ਨਾਮ ਨਾ ਉਪਜੈ ਸੇ ਤਨ ਹੋਏ ਖੁਆਰ, ਉਹ ਸਰੀਰ ਵਿਕਾਰਾਂ ਵਿੱਚ ਖੱਜਲ ਖੁਆਰ ਹੋ ਕੇ ਬਰਬਾਦ ਹੋ ਜਾਂਦੇ ਹਨ।
ਹਾਂ
ਇਹ ਕੋਈ ਨਰਮ ਸ਼ਬਦ ਨਹੀਂ ਹਨ, ਇਹ ਇੱਕ ਸਿੱਧੀ ਚੇਤਾਵਨੀ ਹੈ।
ਤਾਂ ਇਹ ਸਾਰੀ ਵਿਚਾਰ ਚਰਚਾ ਦਾ ਸਾਰ ਇਹ ਨਿਕਲਿਆ ਕਿ ਸ਼ੋਰ ਭਰੀ ਦੁਨੀਆ ਵਿੱਚ ਪਰਮਾਤਮਾ ਦਾ ਨਾਮ ਹੀ ਉਹ ਰਤਨ ਹੈ ਜੋ ਅਸਲ ਕੀਮਤ ਰੱਖਦਾ ਹੈ, ਗਿਆਨ ਦਾ ਚਾਨਣ ਹੈ ਅਤੇ ਵਿਕਾਰਾਂ ਦੀ ਇੱਕੋ ਇੱਕ ਦਵਾਈ ਹੈ।
ਬਿਲਕੁਲ। ਹਾਂ।
ਤੇ ਇੱਥੋਂ ਤੱਕ ਕਿ ਜ਼ਿੰਦਗੀ ਦੇ ਦੁੱਖ ਵੀ ਸਾਨੂੰ ਜਗਾਉਣ ਦਾ ਇੱਕ ਮਕਸਦ ਰੱਖ ਸਕਦੇ ਨੇ।
ਬਿਲਕੁਲ।
ਇੱਕ ਆਖਰੀ ਵਿਚਾਰ ਹੈ ਜਿਸ ਬਾਰੇ ਸੋਚਿਆ ਜਾ ਸਕਦਾ ਹੈ।
ਹਾਂ, ਦੱਸੋ।
ਜਿਤ ਮੁਖ ਤੂੰ ਸਲਾਹੀਐ ਤਿਤ ਮੁਖ ਕੈਸੀ ਭੂਖ। ਮਤਲਬ ਜਿਹੜਾ ਮੂੰਹ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਉਸ ਨੂੰ ਫਿਰ ਕਿਸੇ ਹੋਰ ਚੀਜ਼ ਦੀ ਭੁੱਖ ਨਹੀਂ ਰਹਿੰਦੀ।
ਹੂੰ
ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਦੇ ਯੁੱਗ ਵਿੱਚ ਜਿੱਥੇ ਹਰ ਪਾਸੇ ਹੋਰ ਹੋਰ ਪਾਉਣ ਦੀ ਭੁੱਖ ਹੈ,
ਪੈਸੇ ਦੀ, ਪ੍ਰਸਿੱਧੀ ਦੀ, ਚੀਜ਼ਾਂ ਦੀ।
ਹਾਂ ਬਿਲਕੁਲ, ਉਸ ਭੁੱਖ ਤੋਂ ਮੁਕਤ ਹੋਣ ਦਾ ਅਨੁਭਵ ਅਸਲ ਵਿੱਚ ਕਿਹੋ ਜਿਹਾ ਹੋਵੇਗਾ?
ਬਹੁਤ ਵਧੀਆ ਸੋਚਣ ਵਾਲੀ ਗੱਲ ਹੈ।
ਜੀ, ਅ, ਇਸ ਡੂੰਘੀ ਵਿਚਾਰ ਲਈ ਤੁਹਾਡਾ ਧੰਨਵਾਦ ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।